ਫਰੀਦਕੋਟ ਪੁਲਿਸ ਨੇ ਇੱਕ ਵਪਾਰੀ ਤੋਂ ਫੋਨ ਜ਼ਰੀਏ ਸੱਤਰ ਲੱਖ ਰੁਪਏ ਦੀ ਫਿਰੌਤੀ ਮੰਗਣ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਐਸਪੀ ਜਸਮੀਤ ਸਿੰਘ ਨੇ ਦੱਸਿਆ ਕਿ ਗ੍ਰਿਫਤਾਰ ਦੋਵੇਂ ਵਿਅਕਤੀ ਫੌਜ ਵਿੱਚ ਨੌਕਰੀ ਕਰ ਰਹੇ ਸਨ, ਜਿਨ੍ਹਾਂ ਵਿੱਚੋਂ ਇੱਕ ਨੂੰ ਪੁਲਿਸ ਨੇ ਝਾਂਸੀ ਅਤੇ ਦੂਜੇ ਨੂੰ ਰਾਂਚੀ ਤੋਂ ਗ੍ਰਿਫਤਾਰ ਕਰਕੇ ਫਰੀਦਕੋਟ ਲਿਆਂਦਾ ਹੈ। ਦੋਵਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ, ਜਿਨ੍ਹਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਇੱਦਾਂ ਜੀ ਕਿ ਬੀਤੇ ਦਿਨੀ ਆਪਣੇ ਇੱਕ ਸ਼ਹਿਰ ਕੋਟਕਪੂਰਾ ਦੇ ਇੱਕ ਨਿਵਾਸੀ ਹੈਗੇ ਆ, ਜਿਨ੍ਹਾਂ ਨੂੰ ਇੱਕ ਥ੍ਰੈਟਨਿੰਗ ਕਾਲ ਜਿਹੜੀ ਫਰੋਤੀ ਜਿਹਦੇ 'ਚ ਮੰਗ ਕੀਤੀ ਗਈ ਸੀ ਉਹ ਆਈ ਸੀ, ਜਿਸ ਦੇ ਚੱਲਦੇ ਨੇ ਪੁਲਿਸ ਸਟੇਸ਼ਨ ਸਿਟੀ ਕੋਟਕਪੂਰਾ ਵਿੱਚ ਇੱਕ ਪਰਚਾ ਦਰਜ ਕੀਤਾ ਗਿਆ ਸੀ ਤਿੰਨ ਸੌ ਅੱਠ ਤੇ ਤਿੰਨ ਸੌ ਇਕਵੰਜਾ ਬੀ ਐਨ ਐਸ ਦੀਆਂ ਧਾਰਾਵਾਂ ਦੇ ਹੇਠ ਅਗਿਆਤ ਬੰਦਿਆਂ ਦੇ। ਤੇ ਫਿਰ ਤਫਤੀਸ਼ ਦੌਰਾਨ ਅਸੀਂ ਇਹ ਸਾਡੇ ਐਸ ਐਚ ਓ ਸਾਹਿਬ ਸਿਟੀ ਫਰੀਦਕੋਟ ਹੋਰਾਂ ਨੇ ਜਦੋਂ ਕੀਤੀ ਤੇ ਦੋ ਬੰਦੇ ਸਾਨੂੰ ਸਸਪੈਕਟ ਜਿਹੜੇ ਹੈਗੇ ਆ ਉਹਨਾਂ ਬਾਰੇ ਪਤਾ ਲੱਗਾ, ਜਿਹੜੇ ਕਿ ਆਪਣੇ ਕੋਟਕਪੂਰਾ ਦੇ ਕੋਲ ਇੱਕ ਪਿੰਡ ਹੈਗਾ ਹਰੀਨੌ, ਉੱਥੇ ਦੇ ਨਿਵਾਸੀ ਹੈਗੇ ਆ। ਤੇ ਫਿਰ ਹੁਣ ਉਹ ਅਸੀਂ ਸਸਪੈਕਟ ਇਸ ਕੇਸ 'ਚ ਜਾਣੀ ਕਿ ਰਾਊਂਡ ਅਪ ਕੀਤੇ ਨੇ ਤੇ ਹੁਣ ਉਹਨਾਂ ਤੋਂ ਪੁੱਛ ਪੜਤਾਲ ਕਰ ਰਹੇ ਹਾਂ ਕਿ ਇਹਦੀ ਤਹਿ ਤੱਕ ਪਹੁੰਚੀਏ ਕਿ ਇਹਦੇ ਪਿੱਛੇ ਹੋਰ ਕੌਣ ਸੀ, ਕਿ ਇਹ ਕਿਸੇ ਵਾਈਡਰ ਨੈਟਵਰਕ ਦਾ ਪਾਰਟ ਸਨ।
ਸਰ, ਕਿੰਨੀ ਫਿਰੌਤੀ ਮੰਗੀ ਗਈ ਸੀ ਔਰ ਇਹਨਾਂ ਵੱਲੋਂ ਕਿਸ ਤਰ੍ਹਾਂ ਦੀ ਕਾਲ ਜਿਹੜੀ ਕੀਤੀ ਗਈ?
ਇਹਨਾਂ ਨੇ ਥ੍ਰੈਟਨਿੰਗ ਕਾਲ ਕੀਤੀ ਸੀ ਜੀ, ਜਿਹੜੇ ਆਪਣੇ ਕੋਟਕਪੂਰੇ ਦੇ ਨਿਵਾਸੀ ਹੈ, ਤੇ ਸੱਤਰ ਲੱਖ ਰੁਪਏ ਦੀ ਡਿਮਾਂਡ ਕੀਤੀ ਸੀ।
ਅਹ ਸਰ, ਪਤਾ ਲੱਗਾ ਕਿ ਇਹ ਕੁਝ ਨੌਕਰੀ ਪੇਸ਼ਾ ਸੀ, ਕਿਹੜੇ ਮਹਿਕਮੇ?
ਹਾਂਜੀ, ਇਹ ਦੋਵੇਂ ਜਿਹੜੇ ਹੈਗੇ ਨੇ ਇਹ ਆਰਮੀ 'ਚ ਹੈਗੇ ਨੇ ਤੇ ਉੱਥੇ ਹੀ ਕੰਮ ਕਰ ਰਹੇ ਸੀ। ਕੇਰਾਂ ਇੱਕ ਤਾਂ ਪੰਚਕੂਲੇ ਜਿਹੜਾ ਹੈਗਾ ਸੀ ਉੱਥੇ ਸੀ ਤੇ ਇੱਕ ਝਾਂਸੀ ਸੀ ਪੋਸਟਡ।
ਸਰ, ਇਹਨਾਂ ਦੇ ਨਾਲ ਕੋਈ ਹੋਰ ਵੀ ਕਿਸੇ ਦੀ ਇਨਵੋਲਵਮੈਂਟ ਸਾਹਮਣੇ ਆਈ?
ਹਾਂਜੀ ਜੀ, ਅਸੀਂ ਇਹਨਾਂ ਨੂੰ ਐਪਰੀਹੈਂਡ ਕਰਕੇ ਰਿਮਾਂਡ ਲੈ ਕੇ ਹੁਣ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਫਿਰ ਉਸ ਤੋਂ ਪਤਾ ਲੱਗੂਗਾ ਕਿ ਇਹਨਾਂ ਦੇ ਕੋਈ ਸਹਿਦੋਸ਼ੀ ਕਿਹੜੇ ਸੀ ਤੇ ਕਿਤੇ ਵਾਈਡਰ ਨੈਟਵਰਕ ਦਾ ਪਾਰਟ ਸਨ ਕਿ ਨਹੀਂ।
ਅਹ ਗ੍ਰਿਫਤਾਰੀ ਕਿੱਦਾਂ ਸੰਭਵ ਹੋ ਸਕੀ?
ਇਹ ਜੀ ਸਾਰੇ ਮੈਂ ਤੁਹਾਨੂੰ ਦੱਸਿਆ ਕਿ ਤਫਤੀਸ਼ ਦੌਰਾਨ ਹੀ ਸਾਰਾ ਕੁਝ ਸਾਨੂੰ ਜਦੋਂ ਪਤਾ ਲੱਗਾ ਤੇ ਫਿਰ ਅਸੀਂ ਇਹ ਸਾਰੀ ਉਹਨਾਂ ਨੂੰ ਫੜ ਕੇ ਲੈ ਕੇ ਆਏ ਸਾਡੇ ਐਸ ਐਚ ਓ ਸਾਹਿਬ।
ਅਹ ਫਿਲਹਾਲ ਉਹਨਾਂ ਨੂੰ ਜੱਜ ਅਦਾਲਤ ਪੇਸ਼ ਕੀਤਾ ਗਿਆ ਸੀ?
ਜੀ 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 ਰਿਮਾਂਡ ਲਿਆ, ਦੋ ਦਿਨ ਦਾ ਰਿਮਾਂਡ ਮਿਲਿਆ ਜੀ ਸਾਨੂੰ।
ਕਿੰਨੇ ਦਿਨ ਰਿਮਾਂਡ? ਦੋ ਦਿਨ।